ਲਓ ਜੀ ਬਾਈ, ਰਿਸਕੀ ਜਗ੍ਹਾ ਤੇ ਟਰੈਕਟਰ ਕੱਢਣ ਲੱਗੇ ਆ ਤੇ ਬੰਦਿਆਂ ਨੇ ਇੱਧਰ ਰੋਕਿਆ ਪਾ ਸਾਰਾ ਕੁਝ। ਰੋਕ ਲਓ ਬਾਈ, ਰੋਕ ਲਓ। ਬੱਲੇ ਬੱਲੇ। ਹਾਂ ਵੀ ਮਾਰ ਕੇ ਹੀ ਚੜਦਾ ਬਾਈ, ਚੜਾਈ ਬਹੁਤ ਹੈ। ਲੈ ਜੇ ਹੋਰ ਵਜਨ ਹੁੰਦਾ ਪਿੱਛੇ ਦਾਬੂ ਹੋ ਜਾਣਾ ਤਾਂ, ਪਲਾਲੂ ਜਿਹਾ ਹੋ ਜਾਣਾ ਤਾਂ ਪਿੱਛੇ ਨੂੰ ਜੇ ਹੋਰ।
ਥੋੜੇ ਸਾਈਡ ਹੋ ਜਾਓ।
ਜਾਮ ਲਵਾਤਾ ਯਾਰ, ਤੁਸੀਂ ਕੀ ਕਰਦੇ ਆ? ਉਹਨੇ ਜਾਮ ਲਵਾਤਾ।
ਲੈਣਾ ਵੀ ਜੱਗੇ ਵਾਲਾ, ਇਹ ਜਾਮ ਲੱਗੂਗਾ ਨਹੀਂ। ਆਹ ਡੰਡਾ ਜਿਹਾ ਦੇ ਦੇ ਉੱਪਰ।
ਜਗ ਡੰਡਾ ਲੈ ਲਾ ਆਪਣਾ, ਖੜ ਜਾ ਇੱਕ ਮਿੰਟ। ਡੰਡਾ ਪਾਏ ਲੋ, ਡਾਲਾ ਖੁੱਲਣੇ ਤੇ ਨਾ ਜਿਹੜਾ ਬੈੱਡ ਆ
ਦੇਖ ਲੈ ਕਿਹ ਜਿਹਾ ਡਰਾਈਵਰ ਡੰਡਾ ਪਿੱਛੇ ਹੀ ਕੱਢ ਗਿਆ।
ਹਮਨੇ ਹੈ ਦੇ ਲੈ, ਛੋਟੇ ਟਰੈਕਟਰ ਤੇ ਇੰਦੇ ਚੜਦਾ ਰੁਕਦਾ ਨਹੀਂ ਬਾਈ ਗੱਡੀ ਵਾਲੇ।
ਚੜਨਾ ਨਹੀਂ ਰੁਕਦੇ ਨਹੀਂ ਬਾਈ, ਅੱਜ ਤਾਂ ਦੇਣਾ ਉਧਰ ਰਾਤ ਦੀ।
ਬਾਈ ਸੱਚੀ ਹੱਥ ਰਸੀ ਮਨਸੂਏ ਕਿਹਾ ਹੋਇਆ ਤਾਂ ਗੱਡੀ ਵਾਲਾ ਕਾਹਤੇ ਨਹੀਂ ਰੁਕਿਆ?
ਕੋਈ ਨੀ ਰੁਕਦੇ ਲੋਕ ਬਾਈ ਜਿੰਨਾ ਕੋਈ ਰੋਕੀ ਜਾਣ।
ਮਨਸੂਏ ਸੁਣ ਲੈ, ਪਤਾ ਕਿਆ ਕਹਿੰਦੇ? ਕਹਿੰਦਾ ਮੈਨੂੰ ਐ ਲੱਗਾ ਵੀ ਲੁੱਟਣ ਵਾਲੇ ਖੜੇ ਆ।
ਗੱਡੀ ਵਿੱਚ ਮਾਰ ਕੇ ਰੋਕਣੀ ਦੀ ਉਹਨੇ।
ਉਹ ਟਰੈਕਟਰ ਆਏ ਤਾਂ ਪਤਾ ਲੱਗਿਆ ਬਾਈ ਉਹਨੂੰ।
ਟਰੈਕਟਰ ਦੇ ਟਾਇਰ ਨਾਲੇ ਲਾਤੀ ਗੱਡੀ ਲਿਆ ਕੇ।
ਨਾਲੇ ਇਹਦਾ ਕੁਝ ਨਹੀਂ ਤਾਂ ਜਾਣਾ ਟਰਾਲੇ ਦਾ, ਟਰਾਲੇ ਦਾ ਕੁਝ ਨਹੀਂ ਤਾਂ ਵਿਗੜਨਾ।
ਨਾ ਮੈਂ ਕਿਹਾ ਉੱਪਰੇ ਚੜਾ ਦਵਾਂ ਹੈ। ਇਹਦਾ ਕਿ ਵੀ ਉਹਨਾਂ ਦਾ ਲੋਹਾ ਹੀ ਆ ਯਾਰ।
ਚਲੋ ਚੱਕ।
ਅਸੀਂ ਆਪਣਾ Johndeere ਚੱਕੀਏ।
ਠੇਕੇਦਾਰ ਕਹਿੰਦਾ ਜਾਣ ਦੇ, ਕਹਿੰਦਾ ਇੱਕ ਗੱਡੀ ਰੁਕਣੀ ਤਾਂ ਰੁਕਣਾ ਕਹਿੰਦਾ ਲਗਾ ਦੇ।
ਉਹਨੇ ਰੁਕ ਗਈ।
ਆਪ ਫਸਿਆ ਨਹੀਂ ਹੈਗਾ, ਦੇਖ ਲੈ
ਔਖਾ ਹੈ ਫੇਰ ਵੀ, ਰਿਸਕੀ ਕੰਮ ਦਾ, ਚੜਾਈ ਬਹੁਤ ਸੀ।
ਨਾ। ਉਹ ਡਰਾਈਵਰ ਤਕੜਾ ਹੈ।
ਜੱਗਾ ਕੋਈ ਏਰੀਆ ਛੱਡਦਾ
ਆਹ ਬਾਈ ਦੇਖ ਲੈ ਕਿੱਥੇ ਆਇਆ।
ਬਾਈ। ਆ ਇੱਥੇ ਦਰਿਆ ਦੇ ਵਿੱਚ ਐ ਪਿਆ ਉਰੇ, ਸੜਕ ਤੱਕ ਪਾਣੀ ਆ ਗਿਆ ਤਾਂ ਬਾਈ ਉਰੇ।
ਆ ਬੰਨ ਹੈ ਜਿੱਥੇ ਅਸੀਂ ਖੜੇ।
ਇਹਦੇ ਵਿੱਚ ਤੇ ਲੈਣ ਆਇਆ ਦੇ ਲੋ ਦਰਖਤ ਆ, ਸਬਜ਼ੀਆਂ ਸੁਬਜ਼ੀਆਂ ਝੁੰਗੀਆਂ ਝਾਂਗੀਆਂ ਸਾਰੀਆਂ ਡੁੱਬੀਆਂ ਵੇ ਤੇ ਬਾਈ। ਇਹ ਜਦੋਂ ਦਰਿਆ ਆਇਆ ਤਾਂ ਹੁਣ ਇਹ ਫਲੱਡ ਆਇਆ ਤਾਂ ਯਾਰ ਦਾ ਕੰਮ ਇਹ ਆ, ਸੜਕ ਦੇ ਬਰਾਬਰ ਪਾਣੀ ਆਇਆ ਪਤਾ।
ਹਾਂ, ਉਰੇ ਤੱਕ ਪਾਣੀ ਦਾ ਬਾਈ, ਉਰੇ ਤੱਕ ਪਾਣੀ ਤਾਂ
ਚੱਲ ਬਾਈ ਸ਼ੋਅ ਕਰੋ। ਲਓ ਜੀ ਬਾਈ, ਇੰਨੀ ਤੇਜ਼ ਟਰੈਕਟਰ ਭਜਾ ਕੇ ਲੈ ਆਇਆ। ਹਾਂ ਉਹਨੇ ਕਿੰਨੇ ਵਾਰ
ਇਹ ਤਾਂ ਬੱਲਾ ਦਾ ਸੌ ਪਰ ਆਇਆ ਬਾਈ, ਬਹੁਤ ਤੇਜ਼ ਆਇਆ।
ਚਾਲੀ ਦੇ ਉੱਪਰ ਆਇਆ ਬਾਈ। ਸਾਨੂੰ ਦੇ ਲਓ ਸਿਰੇ ਤੇ ਹੁਣ ਟੱਕਰਿਆ ਕੇ, ਸਕੂਟਰੀ ਪੂਰੀ ਖੱਲੀ ਅਸੀਂ।
ਹਾਂ, ਜਿਹੜੇ ਹਿਸਾਬ ਨਾਲ ਲੈ ਕੇ ਆਇਆ ਤਾਂ।
ਦੇਖੋ ਕਿੰਨੇ ਸਪੀਡ ਗਿਆ ਰਿਹਾ, ਹੁਣ ਹੌਲੀ ਕਰੇ ਲਾਈਟਾਂ ਵਾਂਗੇ। ਲਓ ਜੀ ਬਾਈ, ਮੌਸਮ ਵਧੀਆ ਏ ਤੇ ਹਵਾ ਚੱਲਦੀ ਅੱਜ ਤੇ ਪੰਮੂ ਸਿੰਘ ਮੋਟਰ ਪਾਇਆ। ਹਾਂਜੀ ਬਾਈ ਜੀ,
ਚਾਚੀ ਹੈ।
ਕਹਿੰਦੇ ਮੋਟਰ 'ਤੇ ਗੇੜਾ ਮਾਰਨ ਆਏ ਆ।
ਹਾਂਜੀ।
ਦੱਸੋ ਫਿਰ ਕਿਹੜੇ ਮੋਟਰਸਾਈਕਲ ਪਾਏ, ਚਾਚੇ ਵਾਲੇ ਪੇ ਕਿ ਬਾਬੇ ਵਾਲੇ ਪੇ?
ਬਾਬੇ।
ਬਾਬੇ। ਕਹਿੰਦੇ ਅੱਜ ਬਾਬੇ ਵਾਲੀ ਗੱਡੀ ਲੈ ਕੇ ਆਏ ਆ। ਚਾਚੇ ਵਾਲੀ ਗੱਡੀ ਪਾਪਾ ਲੈ ਗਏ, ਪਾਪਾ ਲੈ ਗਏ।
ਹਾਂਜੀ। ਹਾਂਜੀ।
ਤੇ ਮੁੰਡਾ ਹੁਣ ਸਾਡਾ ਹਾਂਜੀ ਹਾਂਜੀ ਕਰਨ ਲੱਗ ਗਿਆ। ਹੁਣ ਇਹ ਚੌੜ ਨਹੀਂ ਕਰਦਾ, ਹੁਣ ਇਹਨੂੰ ਥੋੜੀ ਜਿਹੀ ਅਕਲ ਆ ਗਈ। ਸਕੂਲ 'ਚ ਪੜਦਾ ਹੁੰਦਾ?
ਹਾਂਜੀ।
ਕੌਣ ਛੱਡ ਗਿਆ ਹੁੰਦਾ?
ਤੂੰ।
ਤੁਸੀਂ ਤੁਸੀਂ
ਸੂ।
ਹੁਣ ਦੱਸ ਵੇ ਕਿਆ ਕਰਨਾ ਹੈ ਮੋਟਰ ਪਰ। ਤੂੰ ਆਪਣੇ ਘਰ ਵੀ ਇਹੋ ਜਿਹੀਆਂ ਕੁਰਸੀਆਂ ਹੈਗੀਆਂ ਨਾ?
ਜੀ ਜੀ।
ਬੱਲੇ ਬੱਲੇ, ਦਬਦਾ ਕਿਤੇ ਮੁੰਡਾ। ਚਾਬੀ ਨਹੀਂ ਕੱਢਣੀ, ਚਾਬੀ ਖੋ ਜੂਗੀ ਫਿਰ। ਦੇਖੋ ਬਾਈ ਮੌਸਮ ਸ਼ਾਮ ਟਾਈਮ ਦਾ, ਸੂਰਜ ਛਿਪਣ ਦੀ ਕਦਾਰ ਪਰ ਹੈ, ਉਹ ਸਾਹਮਣੇ ਹੈ, ਐਨ ਸਿੱਧਾ ਅੱਖਾਂ 'ਚ ਪੈਂਦਾ ਬਾਈ, ਦੇਖ ਨਹੀਂ ਹੁੰਦਾ ਹੈਗਾ। ਬਾਕੀ ਕਣਕਾਂ ਵੀ ਸਹੀ ਐਨ ਦੇਖ ਲਓ। ਤੂੰ ਘਰ ਜੀ ਨੀ ਲੱਗਦਾ?
ਨਾ।
ਟੀਵੀ ਦੇਖਦਾ ਹੁੰਦਾ?
ਜੀ।
ਟੀਵੀ ਨਹੀਂ ਦੇਖੇ ਕਰਨਾ ਯਾਰ, ਠੀਕ ਆ?
ਕਰਨੀ ਆ।
ਨਹੀਂ ਯਾਰ ਦੇਖੇ ਨਾ ਕਰ, ਪੜ੍ਹੇ ਕਰੋ ਹੁਣ, ਟੀਵੀ ਨਹੀਂ ਦੇਖਣਾ। ਟੀਵੀ ਬੰਦ ਕਰ ਦਈਏ? ਨੈਟ ਬੰਦ ਕਰਾ ਦਈਏ?
ਨਹੀਂ।
ਨੈਟ ਬੰਦ ਕਰਾ ਦੇਣਾ ਵਾਈਫਾਈ ਬਾਈ, ਨੈਟ ਬੰਦ ਕਰਾ ਦੇਣਾ ਵਾਈਫਾਈ। ਇਹ ਮੁੰਡਾ ਟੀਵੀ ਵਾਲਾ ਦੇਖਦਾ, ਕਰਾ ਦੇਣਾ ਹੁਣ। ਹਾਂ ਕਿ ਦੇਖੇ ਕਰਨਾ ਥੋੜਾ ਦੇਖੇ ਕਰੂਗਾ।
ਨਹੀਂ।
ਚੱਲ ਫਿਰ ਅਮਰੂਦ ਖਾਈਏ, ਲੱਭ ਕੋਈ। ਕਿੱਧਰ ਆ? ਦੇਖਤਾ ਹੈ ਕੋਈ ਅਮਰੂਦ? ਮੋਟਰ ਪਾ ਕੇ ਬਾਈ ਅਮਰੂਦਾਂ ਦਾ ਬੂਟਾ ਹੈ ਜਿਹੜਾ ਲੱਗਿਆ ਪਿਆ। ਕਈ ਵਾਰ ਨਿਗਾਹ ਜੀ ਮਾਰੇ ਤੇ ਮਿਲ ਜਾਂਦਾ ਅਮਰੂਦ, ਕਈ ਵਾਰ ਮਿਲਦਾ ਵੀ ਨਹੀਂ ਹੈਗਾ। ਮੈਂ ਦੋ ਤਿੰਨ ਵਾਰ ਆਇਆ, ਦੋ ਤਿੰਨ ਵਾਰ ਦਿਖਿਆ ਨਹੀਂ, ਫੇਰ ਮੁੜ ਕੇ ਆਇਆ ਇੱਕ ਦਿਨ, ਉਦੋਂ ਦਿਖ ਗਿਆ ਮੈਨੂੰ। ਕਦੇ ਕਦੇ ਮਿਲ ਜਾਂਦਾ ਬਾਈ, ਕਦੇ ਕਦੇ ਮਿਲਦਾ ਨਹੀਂ ਹੈਗਾ। ਹੈ ਨਹੀਂ ਪੰਮੂ, ਐਦਾਂ ਨਹੀਂ ਦੇਖਣਾ ਹੈਗਾ, ਉਹ ਪੱਤਿਆਂ ਦੇ ਵਿੱਚ ਲੁਕਿਆ ਹੁੰਦਾ, ਕਦੇ ਕਦੇ ਮਿਲਦਾ। ਇੱਥੇ ਹੀ ਦਿਖੇ ਕਰਦੇ ਆ। ਆਹ ਦੇਖੋ ਬਾਈ ਕਣਾ ਏ, ਐਦਾਂ ਲੱਭਣਾ ਪੈਂਦਾ, ਵਿੱਚ ਇਹ ਲੁਕਿਆ ਹੁੰਦਾ ਕੋਈ ਪੱਕਿਆ ਵੀ ਅਮਰੂਦ। ਇਹ ਕਿਸਮਤ ਆ ਬਾਕੀ, ਜੇ ਕਿਸਮਤ ਹੋਈ ਮਿਲ ਜੂਗਾ।
ਦੂ ਤੇ ਦੂ ਹੱਥ ਨਾਲ ਜ਼ਿਆਦਾ।
ਦੂਰ ਆ, ਹੱਥ ਨਹੀਂ ਜਾਂਦਾ ਯਾਰ, ਡੰਡੇ ਕੇ ਤੋੜਨਾ ਪੈਣਾ ਏ।
ਕਿੱਥੇ ਆ?
ਬਾਕੀ ਆਹ ਬੂਟਾ ਵੀ ਇਹਦੇ ਪਰ ਵੀ ਬਾਈ ਲੱਗੇ ਜਾਂਦੇ ਆ। ਇੱਕ ਇੱਧਰ ਆ। ਰਹਿਣ ਦੇ ਯਾਰ ਪੰਮੂ, ਹੁਣ ਸੌਂ ਗਿਆ ਹੋਣਾ ਬੂਟਾ, ਹੁਣ ਨਹੀਂ ਤੰਗ ਕਰਨਾ, ਸ਼ਾਮ ਟਾਈਮ ਹੋ ਗਿਆ।
ਹਾਂ।
ਆਪਾਂ ਰੋਪੜ ਤੇ ਲਿਆਉਂਗੇ, ਕਹਿੰਦੇ ਅੱਸੀ ਰੁਪਏ ਕਿਲੋ ਮਿਲਦੇ ਰੋਪੜ। ਆ ਜਾ ਆ ਜਾ, ਆਦਾ ਛੋਕਰਾ। ਇੱਧਰ ਨੂੰ ਗੇੜਾ ਮਾਰ ਕੇ ਆ ਖੇਤਾਂ ਕੰਨੀ ਦੇਖ ਕੇ ਆਈਏ ਕਿਆ ਸਿਸਟਮ ਹੈ ਬਾਈ। ਦੇਖੋ ਐਨ ਸਾਫ਼ ਦਿਖਦਾ ਏ। ਸਵੇਰੇ ਬਹੁਤ ਠੰਡ ਹੁੰਦੀ, ਧੁੰਦ ਹੁੰਦੀ ਆ। ਆਹ ਟਾਈਮ ਦੇਖ ਲਓ, ਐਨ ਪਿੰਡ ਭੈਣੀ ਤੱਕ ਦਿਖਦਾ। ਸਵੇਰੇ ਨਹੀਂ ਬਾਈ ਕੁਝ ਵੀ ਦਿਖਦਾ ਹੁੰਦਾ। ਸਵੇਰੇ ਕਿੰਨੀ ਠੰਡ ਹੁੰਦੀ ਆ ਸਕੂਲ ਜਾਂਦਾ?
ਬਹੁਤ।
ਬਹੁਤ ਹੁੰਦੀ ਆ।
ਹਮ,
ਚਲ ਐਂ ਕਰ, ਬਾਏ ਬਾਏ ਕਰਦੇ ਫਿਰ।
ਬਾਏ।
ਮੋਟਰਸਾਈਕਲ ਚਲਾ ਲੈਣਾ ਤੂੰ?
ਜੀ।
ਮੂਹਰੇ ਬਹਿ ਕੇ ਕਿ ਪਿੱਛੇ ਬਹਿ ਕੇ?
ਮੂਮੇ।
ਮੂਹਰੇ ਬਹਿ ਕੇ ਮੋਟਰਸਾਈਕਲ ਚਲਾਊਗਾ ਅੱਜ, ਲਾਊਂਗਾ।
ਜੀ।
ਚਲੋ ਫਿਰ ਟਾਈਮ ਦਿਖਾ ਦਿੰਦਾ ਬਾਈ ਤੁਹਾਨੂੰ ਕਿੰਨਾ ਹੋ ਗਿਆ। ਟਾਈਮ ਹੋ ਗਿਆ ਪੰਜ ਵੱਜ ਕੇ ਚੌਦਾਂ ਮਿੰਟ। ਸ਼ਾਮ ਟਾਈਮ ਆਏ ਵੇ ਘੁੰਮਣ, ਤੇ ਵਿਊ ਚੈੱਕ ਕਰੋ ਬਾਈ ਸ਼ਾਮ ਦਾ। ਆ ਜਾ ਫਿਰ ਪੰਮ, ਬੂਟ ਪਾਏ ਪਿਆ ਅੱਜ। ਲੈ ਵੀ ਮੁੰਡਾ ਪਾਉਣ ਲੱਗ ਗਿਆ ਖੜੌਂਚੇ ਜੀ, ਦੇਖੋ। ਟੋਪੀ ਵੀ ਲੇਗਾ, ਠੀਕ ਆ? ਕਿ ਠੰਡ ਨੀ ਲੱਗਦੀ?
ਹੱਦ ਨਾ ਦਾਦੀ।
ਮੰਨਦਾ ਹੀ ਨਹੀਂ ਠੰਡ ਬਾਈ। ਲੈ ਦੱਸ, ਕਹਿੰਦਾ ਠੰਡ ਲੱਗਦੀ ਨਹੀਂ ਹੈਗੀ। ਚੱਲ ਫੇਰ ਚੱਲੀਏ।
ਚੱਲ ਚਲਾ ਫਿਰ, ਕਿੱਕਣਾ ਚੱਲਦਾ।
ਅੰਨਾ ਸਿਖਾਣਾ ਖਾਣੇ
ਖੜਾ ਕਰਨਾ ਪੈਣਾ, ਕਿੱਕਣਾ ਹੁੰਦਾ ਏ।
ਦਾ
ਚਲੋ ਚੜ ਕੇ ਦਿਖਾ ਕਿੱਕਣਾ ਏ, ਸਟਾਰਟ ਕਰ।
ਦਾ
ਲੈ ਕੇ ਆ ਚੱਲ।
ਦੀਦੀ ਹੈ।
ਇਹ ਲਈ ਕਰਦਾ ਮੈਂ ਹੈਗਾ। ਚੜ ਜਾ ਚੜ ਜਾ ਚੜ ਜਾ, ਕਰ ਸਟਾਰਟ।
ਦਾ
ਚੱਲ ਕਰ ਦੇ, ਮਾਰ ਦੇ ਕਿੱਕ।
ਦਾ
ਹੁੰਦਾ ਨਹੀਂ, ਹੁੰਦਾ ਨਹੀਂ। ਚੱਲ ਮੈਂ ਕਰਦਾ ਫਿਰ। ਲਓ ਜੀ ਬਾਈ, ਕੁੰਡਾ ਲਾਇਆ ਪਿਆ ਤੇ ਬਾਹਰ ਕਾਲੂ ਆ ਗਿਆ। ਦੇਖੋ ਕਾਲੂ ਵੀ ਐਨ ਘਰ ਦੇ ਮੂਹਰੇ ਆ ਕੇ ਖੜ ਕੇ ਵੇਟ ਕਰਦਾ ਏ। ਜੇ ਖੁੱਲਾ ਹੁੰਦਾ ਫਿਰ ਆ ਸੱਦਦਾ ਏ। ਕਹਿੰਦੇ ਉੱਪਰ ਚੜ੍ਹ, ਉੱਪਰ ਨਹੀਂ ਚੜਨਾ ਹੈਗਾ। ਤੈਨੂੰ ਮੈਂ ਰਸਤੀ ਕਰ ਮੈਂ ਬੱਟਣਾ, ਉੱਪਰ ਨਹੀਂ ਚੜਨਾ ਹੈਗਾ ਕਾਲੂ, ਉੱਦਾਂ ਘੁੰਮ ਲੈ। ਕੱਪੜੇ ਹੁਣ ਲਿਬੜ ਜੂਗੇ, ਕਾਲੀ ਪੈਂਟ, ਉੱਦਾਂ ਖੇਲ ਲੈ। ਇਹ ਮੈਂ ਡੰਡਾ ਚੱਕ ਲੈਣਾ। ਪੰਮੂ ਕਿਆ ਆ ਗਿਆ? ਕਾਲੂ ਆ ਗਿਆ। ਕਾਲੂ ਮੇਲਾ ਸਾਰੇ ਬੰਦਿਆਂ ਨੂੰ। ਉੱਪਰ ਨਹੀਂ ਚੜਨਾ, ਨਾ ਨਾ ਨਾ, ਉੱਪਰ ਨਹੀਂ ਚੜਨਾ ਹੈਗਾ ਨਾ, ਉੱਦਾਂ ਖੇਲ ਲੈ। ਦੇ
ਮੈਨੂੰ ਕੋਨ ਹੋਣਾ।
ਦੇ, ਉੱਦਾਂ ਘੁੰਮ ਲੈ। ਜਸ਼ਨ ਕੌਣ ਹੈ?
ਕਾਲੂ।
ਕਿਆ ਕਰਦਾ ਇਹ?
ਕੁਛ ਨਹੀਂ, ਉੱਪਰ ਚੜਦਾ ਹੈ।
ਮਗਰ ਪੈ ਜਾਂਦਾ, ਲੱਤਾਂ ਪਰ ਚੜ ਜਾਂਦਾ।
ਹਾਂ।
ਦੇਖੋ ਉੱਦਾਂ ਸਾਊ ਹੈ, ਜੇ ਇਹਨੂੰ ਛੇੜ ਲਿਆ ਬਾਈ ਫਿਰ ਇਹ ਸਿਰੇ ਦਾ ਹਰਾਮੀ, ਇਹ ਮਗਰ ਪੈ ਜਾਂਦਾ ਇਹ। ਜਾਂ ਸਾਹਿਬ ਛੇੜ ਕੇ ਦੇਖਤਾ ਕਿਆ ਕਹਿੰਦਾ, ਜਾਂ ਦੇਖਤਾ ਹੈ ਉਹ ਮਗਰ ਪੈ ਜਾਂਦਾ।
ਜੀ।
ਦੇਖੋ ਬਾਈ ਪੰਮੂ ਹਾਂਜੀ ਕਹਿੰਦਾ, ਕਹਿੰਦਾ ਮਗਰ ਪੈ ਜਾਂਦਾ। ਬਹਿ ਕਾਲੂ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਭਗਤਾ ਬਹਿ ਜਾ।
ਕਾਲੂ।
ਪੰਮੂ ਕਿਆ ਖੇਲ ਲੈਣਾ?
ਗੋਲੀਆਂ।
ਦਿਖਾਈ ਦਾ ਕਿੱਕਣਾ ਖੇਲੇ ਕਰਦੇ ਆ, ਥੱਲੇ ਦਾ ਰੱਖ ਕੇ ਦਿਖਾ ਕਿਵੇਂ ਖੇਲਦੇ ਆ।
ਹਾਂ, ਆ ਫਾੜ।
ਆ ਪਹਿਲੇ ਮੇਰੇ ਪੱਤੇ ਪਏ ਆ।
ਲੈ ਬਾਈ ਕੋਈ ਗੋਲੀਆਂ ਖੇਲਦਾ, ਕੋਈ ਤਾਂ ਖੇਲਦਾ, ਕੁਛ ਨਹੀਂ ਸਮਝ ਲੱਗਦੀ ਦੇਖੋ।
ਪਹਿਲੇ ਪੱਤੇ ਆ।
ਦੇ ਇੱਕ।
ਜਦ ਮੇਰੇ ਖਤਮ ਹੋਣੇ ਵਾਲੇ ਨੇ।
ਹਾਂ ਕਿਆ ਕਰਦਾ, ਨਿਸ਼ਾਨਾ ਤੈਅ ਕਰਦੇ ਆ ਕਿੱਕਣਾ ਹੈਂ।
ਜੀ। ਦਾ ਔਰੇ
ਚੱਲ ਤੂੰ ਲਾ ਤੁਸੀਂ ਇਹਦੇ ਪਰ,
ਆ ਚੱਕ ਦੋ।
ਚੱਲ ਲਾ। ਉਹ ਤੇਰੀ ਉਹ ਗਈ, ਉਹ ਭੱਜ ਗਈ, ਖੋ ਜਾਣੀ।
ਆ ਕੇ ਦੇ। ਚੀਟਿੰਗ ਹੈ ਨਾ।
ਕਾਲੂ ਦੇਖਦਾ ਵੀ ਇੱਧਰ ਮੇਰੇ ਕੇ ਕੋਈ ਖੇਲਦਾ ਹੀ ਨਹੀਂ ਹੈਗਾ, ਸਾਰੇ ਜਾਣੇ ਆਪ ਖੇਲਣ ਲੱਗੇ ਪਏ ਆ।
ਨਹੀਂ। ਮੰਮੂ ਲੈ ਉਹ ਦੂਈ ਚੱਕ।
ਜਸ਼ਨ ਲਿਆ ਚਾਹ ਪਿਲਾ ਫਿਰ, ਜਾ ਚਾਹ ਲੈ ਗਿਆ।
ਆ ਗਈ। ਉਹ ਬਾਤ ਆ ਗਈ।
ਕਿਆ ਇਹ ਕਿਆ ਇਹ ਕਿਆ ਨਾਮ ਹੈ ਇਹਦਾ?
ਗੋਲੀਆਂ ਗੋਲੀਆਂ। ਗੋਲੀਆਂ।
ਗੋਲੀਆਂ। ਮੁੰਡਿਆਂ ਨੂੰ ਪਤਾ ਵੀ ਗੋਲੀਆਂ।
ਮਾਮੂ ਨੇ।
ਨਹੀਂ ਨਹੀਂ ਕਾਲੂ ਜਾਣਾ ਨਹੀਂ, ਮਗਰ ਨਾ ਪਈ ਕਿਸੇ ਦੇ। ਥੱਲੇ ਬਹਿ ਮਿੰਜਰੇ, ਚੱਲ ਥੱਲੇ ਥੱਲੇ ਚੱਲ ਮਿੰਜਰੇ, ਹਟ ਥੱਲੇ ਚੱਲ। ਮੈਂ ਚੱਪਲ ਚੱਕ ਲੈਣੀ ਫਿਰ, ਖੜ ਜਾ। ਚੱਲ ਕਾਲੂ ਥੱਲੇ, ਚਾਵਲ ਨਹੀਂ ਹੈਗਾ ਨਾ। ਥੱਲੇ ਬਹਿ ਜਾ, ਥੱਲੇ ਬਹਿ ਜਾ, ਦੇ ਥੱਲੇ ਬਹਿ ਜਾ।
ਉਹ ਬੱਲੇ ਬੱਲੇ ਬੱਲੇ, ਡੋਲ ਕੇ ਲਿਆਈ ਹੈ, ਦੇਖ ਲੈ ਕਾਹ ਚ ਵੱਜੀ। ਉੱਥੇ ਕੱਪੜਾ ਮਾਰਦੇ ਹੁਣ ਜਿੱਥੇ ਡੋਲੀ ਹੈ। ਅਰੇ ਚਾਹ ਵੀ ਕਿੰਨੀ ਲਿਆਈ ਲੈ। ਸਹਿਲ ਕਾਲੂ ਝਾਂਟੀ ਲੈਣੀ, ਉੱਪਰ ਬਹਿ ਜਾ। ਲੈਣੀ ਹੈ? ਲੈਣੀ ਨਹੀਂ ਤਾਂ ਲੈਣੀ। ਦੇਖ ਲੈ ਝਾੜੀ ਬਾ ਵਧੀਆ ਰਹੇ।
ਨਹੀਂ ਡਰ ਨਹੀਂ ਡਰ
ਐਨੇ ਉਧਰ ਨੂੰ ਗੇੜਾ ਲਾਇਆ ਉਹਨੂੰ, ਝਾੜੀ ਦੇ ਦੇਣੀ, ਦੇਖ ਲੈ ਜੇ ਲੈਣੀ ਹੈ।
ਨਹੀਂ ਨਹੀਂ ਵੱਡੂ।
ਤੈਂ ਲੈਣੀ ਹੈ ਨਾ?
ਨਾ, ਮੇਰਾ ਬਾਰੇ ਨਹੀਂ ਚੱਲ ਹੋਣਾ ਤੇ।
ਕਾਹਤੇ? ਕਹਿੰਦੇ ਮੇਰਾ ਬਾਹਰ ਨਹੀਂ ਚੱਲਣਾ। ਸਹਿਲ ਤੇਰਾ ਚੱਲ ਲੂਗਾ। ਉੱਦਾਂ ਬਾਈ ਕੁੱਤਾ ਸਾਊ ਆ, ਦੇਖੋ ਹੁਣ ਬੈਠਾ ਏ। ਜੇ ਇਹਨੂੰ ਛੇੜ ਲਿਆ ਫੇਰ ਚਾਮਲ ਜਾਂਦਾ। ਹੁਣ ਕੁਛ ਨਹੀਂ ਕਹਿੰਦਾ ਨਿਆਣਿਆਂ ਨੂੰ। ਦੇਖੋ ਨਿਆਣੇ ਖੇਲਦੇ ਆਪਣੇ ਮਸਤੀ 'ਚ ਬੈਠਾ ਏ। ਵਾਹ ਜੀ ਵਾਹ, ਕੰਮ ਚੱਲ ਪਿਆ ਇੱਧਰ ਮੂੰਗਫਲੀ ਦਾ ਹੈ।
ਹਾਂਜੀ।
ਆ ਦੇਖੋ ਇਕੱਠੀਆਂ ਚੱਲ ਪਈਆਂ ਬਾਈ, ਦੇਖੋ। ਲਓ ਜੀ ਬਾਈ ਕੋਠੇ ਪਰ ਆਏ ਆ। ਉੱਦਾਂ ਬਾਈ ਪਿੰਡ ਵਾਲਾ ਮਾਹੌਲ ਵਧੀਆ ਉਰੇ, ਸਬਜ਼ੀ ਵਾਲੇ ਗੇੜੇ ਮਾਰਦੇ, ਤਿੰਨ ਚਾਰ ਸਬਜ਼ੀ ਵਾਲੇ ਆਲੇ। ਉੱਦਾਂ ਵੀ ਇੱਧਰ ਉੱਧਰ ਨੂੰ ਚਹਿਲ ਪਹਿਲ ਹੈ। ਸੂਰਜ ਦੇਖਣ ਨੂੰ ਮਿਲ ਜਾਂਦਾ। ਸ਼ਹਿਰਾਂ 'ਚ ਤਾਂ ਬਾਈ ਧੁੱਪੇ ਨਹੀਂ ਦਿਖਦੀ ਹੈਗੀ। ਘਰਾਂ ਦੇ ਨਾਲ ਘਰ ਜੁੜੇ ਵੇ। ਲੈ ਕਾਲੂ ਵੀ ਆ ਕੇ ਕੋਠੇ ਬੰਦੇ ਦੇਖ ਲਓ। ਖੇਤਾਂ ਖੂਤਾਂ ਕਨੀ ਘੁੰਮਿਆ ਆਈਦਾ, ਸਾਰੇ ਪਾਸੇ ਨਜ਼ਾਰਾ ਬਾਈ। ਕਾਲੂ ਨਾ ਨੇੜੇ ਨਾ ਆਈ, ਕੱਪੜੇ ਲਿਬੜ ਜਾਣੇ। ਬਾਕੀ ਕੋਠੇ ਪਰ ਤੇ ਦੇਖ ਲਓ ਬਾਈ, ਸਾਰਾ ਏਰੀਆ ਦਿਖਦਾ ਆਪਣਾ। ਹਟ ਜਾ ਹਟ ਜਾ, ਦੇਖ ਲੈ ਫਿਰ ਚਾਵਲ ਦਾ ਨਹੀਂ ਹੈਗਾ ਮੈਂ ਵੱਢਣਾ। ਹਵਾ ਜੋਸ਼ ਆ ਜਾਂਦਾ ਬਾਈ ਇਹ ਚ, ਦੇਖੋ ਚਾਵਲ ਜਾਂਦਾ ਫਿਰ ਇਹ। ਹਟ ਦੇਖ ਕਾਲੂ ਉਰੇ jaanmahal ਆ ਗਿਆ, ਚੱਲ ਲਾਰਾ ਲਾ ਦੀ ਇਹਨੂੰ। ਲਓ ਜੀ ਬਾਈ, ਬਾਕੀ ਅੱਜ ਕਿਤੇ ਗਏ ਪਏ ਤੇ ਆਪਾਂ ਥੋੜ੍ਹਾ ਜਿਹਾ ਬਾਹਰ, ਆਪਣੇ ਯਾਰ ਮਿੱਤਰ ਨੇ ਇੱਕ ਗੱਡੀ ਜੀ ਲੈਣੀ ਤੀ, ਉਹਦੇ ਕੋਲ ਗਏ ਪਏ ਤੇ ਥੋੜ੍ਹਾ ਜਿਹਾ ਉੱਥੇ ਬਿਜੀ ਰਹੇ। ਫਿਰ ਉਹਦਾ ਕੰਮ ਥੋੜ੍ਹਾ ਜਿਹਾ ਲੋਨ ਵਾਲਾ ਸਿਸਟਮ ਤਾਂ ਉੱਥੇ ਕਾਫੀ ਟਾਈਮ ਲੱਗ ਗਿਆ, ਤਾਂ ਕਰਕੇ ਫਿਰ ਗੱਡੀ ਉਹਨੇ ਥੋੜ੍ਹੀ ਜਿਹੀ ਲੇਟ ਲੈਣੀ ਤੀ। ਫਿਰ ਅਸੀਂ ਘਰ ਨੂੰ ਲੰਘਿਆ, ਸਾਨੂੰ ਘਰ ਕੰਮ ਤਾ। ਅਤੇ ਉਹਨੇ ਵੀ ਨਵੀਂ ਗੱਡੀ ਲਈ ਬਾਈ, ਕੁਛ ਕੁ ਪੈਸੇ ਦੇ ਕੇ ਵਿੱਚ ਲੋਨ ਦੇ ਕੇ ਕੰਮ ਕਰਾਇਆ ਆਪਣਾ। ਸਵਿਫਟ ਗੱਡੀ ਲਈ ਉਹਨੇ ਬਈ। ਸਵਿਫਟ ਗੱਡੀ ਵੀ ਵਧੀਆ ਹੈ, ਬਹੁਤ ਮਾਰਕੀਟ ਹੈ, ਫੁੱਲ ਵਿਕਦੀ ਹੈ। ਅਤੇ ਰੇਟ ਲੱਗਿਆ ਬਾਈ ਉਹਨੂੰ ਸਾਢੇ ਕੁ ਸੱਤ ਲੱਖ ਦੀ ਪਈ ਹੈ, ਬੀ ਐਕਸ ਆਈ ਮਾਡਲ, ਵਧੀਆ ਗੱਡੀ ਹੈ ਸਵਿਫਟ।